ਮੇਰੇ ਕੋਲ ਤਾਂ 50 ਰੁਪਏ ਹੈ।
50 ਰੁਪਏ ਤੇਰੇ ਕੋਲ? ਮੇਰੇ ਬੈੱਡ ਤੋਂ ਚੱਕ ਲਈ ਨਾ।
ਤੇਰੇ ਤੇ ਪਾਉਂਗਾ, ਤੂੰ ਕੀ ਲਾਇਆ? ਮੈਂ ਦੱਸ ਕੀ ਲਾਇਆ?
ਰਹਿਣ ਦੇ ਲੱਛਣ ਜਿੰਨੇ ਕਰਨੇ ਕਰ ਲਾ।
ਤੂੰ ਘੱਟ ਕਰਦਾ ਵਾ? ਤੇਰੇ ਨਾਲੋਂ ਤਾਂ ਘੱਟ ਹੀ ਕਰਦੀ ਆ।
ਨਾ ਕਰ ਲੱਛਣ ਇਹਨਾਂ।
ਮੈਂ ਤਾਂ ਲੱਛਣ ਕੋਈ ਕੀਤਾ ਹੀ ਨਹੀਂ, ਮੈਂ ਤਾਂ ਕਰਦ ਤੇ ਆ ਫੜ ਕੇ ਹੀ ਬੈਠੀ
ਆ। ਨਾਰੀਅਲ ਪੀਂਦੀ ਫਿੰਦੀ।
ਲਾਲ ਜਿਹੜੀ ਪੱਗ ਬੰਨੀ ਹੋਈ ਨਾ, ਉੱਤੋਂ ਗਰਮੀ ਆ ਤੇ ਤੇਰਾ ਸਿਰ ਮੈਂ ਕਹਿੰਦਾ ਅੱਜ ਗਰਮ ਹੋਇਆ ਪਿਆ ਹੋਣਾ।
ਨਾ ਮੋਟੇ ਨੂੰ ਸਮਝ ਆਉਂਦੀ ਪਈ,
ਨਾ ਉਹਨੂੰ ਵੀਰ ਨੂੰ ਆਉਂਦੀ ਪਈ, ਨਾ ਆਪਾਂ ਨੂੰ ਆਉਂਦੀ ਪਈ। ਮੋਟੇ ਨੂੰ ਖੜੇ ਨੇ ਮੁੜਕਾ ਆਈ ਜਾਂਦਾ।
ਖੜੇ ਨੂੰ ਕੈਲਰੀਆਂ ਬਰਨ ਕਰੀ ਜਾਂਦਾ ਖੜਾ ਹੀ।
ਮੰਗੇ ਤੇਰੀਆਂ ਗੱਲਾਂ ਚ ਟੋਏ, ਅਸੀਂ ਮਰ ਗਏ ਓਏ ਹੋਏ, ਕਿਤੇ ਇੱਕ ਗਾਣਾ ਸੁਣਾ ਦੇਣਾ।
ਬਿੱਲ ਬਣਾਇਆ ਕਿੰਨਾ ਬਣ ਗਿਆ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿਵੇਂ ਆ? Good morning. Good morning. ਹਾਂਜੀ ਏਕੂ, ਸਤਿ ਸ੍ਰੀ ਅਕਾਲ। ਹਾਲੀ ਨਹੀਂ, ਗੁੱਡ ਮਾਰਨਿੰਗ। ਚੱਲ ਵੀ ਆਇਆ ਬਾਬੇ, ਹੁਣ ਤੇਰੇ ਪਤਾ ਨਹੀਂ ਹੁੰਦਾ ਟਾਈਮ ਆ ਗਿਆ ਹੈ। ਬੈਗ ਪੈਕ ਕਰਨਾ? ਚੱਲ ਚੱਲ ਚੱਲ, ਬੈਗ ਪੈਕ ਕਰੀਏ। ਤੇਰਾ ਬੈਗ ਕਿਵੇਂ ਸੰਤਰੀ ਜਿਹਾ ਵਾ?
ਮੇਰੇ ਕੋਲ ਤਾਂ 50 ਰੁਪਏ ਹੈ।
50 ਰੁਪਏ ਤੇਰੇ ਕੋਲ? ਮੇਰੇ ਬੈੱਡ ਤੋਂ ਚੱਕ ਲਈ ਨਾ।
ਤੇਰੇ ਤੇ ਪਾਉਂਗਾ, ਤੂੰ ਕੀ ਲਾਇਆ? ਮੈਂ ਦੱਸ ਕੀ ਲਾਇਆ?
ਲੱਛਣ ਕਰਨੇ ਕਰ ਲਾ। ਹੁਣ ਇਹਦੇ ਚ ਕੀ ਭਾਲਦੀ ਇਹਦੇ ਚ?
ਮਲਾਈ ਹੁੰਦੀ ਮੰਮੀ ਇਹਦੇ ਚ।
ਰਹਿਣ ਦੇ ਲੱਛਣ ਜਿੰਨੇ ਕਰਨੇ ਕਰ ਲਾ।
ਤੂੰ ਘੱਟ ਕਰਦਾ ਵਾ? ਤੇਰੇ ਨਾਲੋਂ ਤਾਂ ਘੱਟ ਹੀ ਕਰਦੀ ਆ।
ਨਾ ਕਰ ਲੱਛਣ ਇਹਨਾਂ।
ਮੈਂ ਤਾਂ ਲੱਛਣ ਕੋਈ ਕੀਤਾ ਹੀ ਨਹੀਂ, ਮੈਂ ਤਾਂ ਕਰਦ ਤੇ ਆ ਫੜ ਕੇ ਹੀ ਬੈਠੀ
ਆ। ਨਾਰੀਅਲ ਪੀਂਦੀ ਫਿੰਦੀ ਫੜੀ ਗਈ ਵੇਲੋ।
ਮੈਂ ਤਾਂ ਪੀਤਾ ਹੀ ਨਹੀਂ।
ਬਸ ਕਰਿਆ ਕਰ, ਬਸ।
ਪੀਤੇ ਤਾਂ ਤੁਸੀਂ ਆ।
ਬਸ ਕਰਿਆ।
ਪੀ ਕੇ ਲਿਆ ਕੇ ਤਾਂ ਬਾਹਰ ਰੱਖਦੇ ਆ।
ਬਸ ਬਸ।
ਮੈਨੂੰ ਤਾਂ ਕਿਸੇ ਨੇ ਪੁੱਛਿਆ ਵੀ ਨਹੀਂ।
ਕੁੱਤਾ ਕੰਜਰ ਹੋ ਜਿਹਨੇ ਪੀਤੀ।
ਪੁੱਛਿਆ ਸੀ। ਇਹਨੇ ਚਾਹ ਪਹਿਲਾਂ ਹੀ
ਹਾਂ, ਮੈਂ ਨਹੀਂ ਪੁੱਛਿਆ ਨਹੀਂ। ਜੇ ਮੈਂ ਚਾਹ ਪੀ ਲਈ, ਮੈਨੂੰ ਲਿਆ ਕੇ ਦੇ ਦਿੰਦੇ, ਮੈਂ ਉਹ ਚਾਹ ਤਾਂ 4 ਵਜੇ ਦੀ ਪੀਤੀ ਸੀ।
ਤੇ ਨਿਰਨੇ ਕਾਲਜੇ ਨਾਰੀਅਲ ਪੀਣਾ।
4:30 ਪੀਤੀ।
4 ਵਜੇ ਦੀ ਮੈਂ ਚਾਹ ਪੀਤੀ ਸੀ ਤੇ 4 ਘੰਟੇ ਤਾਂ ਮੈਨੂੰ ਚਾਹ ਪੀਤੀ ਹੋ ਗਈ।
ਨਾਲੇ Guggu ਰਾਤ ਮੈਂ ਇਹਨੂੰ ਕਹਿ
ਅਜੇ ਕੋਈ ਨਿਰਨਾ ਕਾਲਜਾ ਹੈ ਹੀ ਨਹੀਂਗਾ।
ਮੈਂ ਇਹਨੂੰ ਰਾਤ ਕਹਿ ਕੇ ਪਈ ਸੀ ਵੀ ਭਾਈ ਤੂੰ ਸਵੇਰੇ ਉੱਠ ਕੇ ਕੋਈ ਚਾਹ ਪਾਣੀ ਨਹੀਂ ਪੀਣਾ ਤੇ ਵੀ ਤੂੰ ਕੱਲਾ
ਐਦੂ ਨਿਰਨਾ ਕਾਲਜਾ ਕਿੰਨਾ ਕੁ ਹੁੰਦਾ ਵਾ?
ਤੇਜ਼ ਬਹੁਤ ਆ।
ਨਾਰੀਅਲ ਪੀਣਾ।
ਚਾਹ ਬਿਨਾਂ ਤਾਂ ਇਹ ਔਖਾ ਦਾ।
ਲਾਲ ਜਿਹੜੀ ਪੱਗ ਬੰਨੀ ਹੋਈ ਨਾ, ਉੱਤੋਂ ਗਰਮੀ ਆ ਤੇ ਤੇਰਾ ਸਿਰ ਮੈਂ ਕਹਿੰਦਾ ਅੱਜ ਗਰਮ ਹੋਇਆ ਪਿਆ ਹੋਣਾ ਪੂਰਾ। ਲਾਲ ਲਾਲ ਹੋਇਆ ਮੈਂ ਅੱਜ।
ਕਮਲਿਆ, ਮੂੰਹ ਵੀ ਲਾਲ ਹੋਇਆ ਪਿਆ ਅੱਜ ਤਾਂ। ਧੁੱਪ ਨਾਲ ਤੂੰ ਲਾਲ ਹੋ ਗਿਆ, ਵਾਓ।
ਬਿਊਟੀ ਨਿਖਰਦੀ ਹੈ ਨਾ ਫਿਰ ਬਾਹਰ ਆਉਂਦੀ ਉੱਭਰ ਉੱਭਰ ਕੇ।
ਹਾਂ, ਜਿਮ ਲਾਉਣਾ ਨਾ ਹੁਣ। ਇਹ ਸਮਾਨ ਲਾ ਵੀ ਲਿਆ ਨੇ ਟਰਾਲੀ ਚੋਂ।
ਤੜਕੇ ਤੜਕੇ ਉੱਠ ਕੇ ਜਿਹੜੀ ਜਿੰਮ ਲਾਈ ਦੀ ਹੈ ਨਾ, ਉਹ ਬਿਊਟੀ ਇਸ ਵੇਲੇ ਮੂੰਹ ਤੇ ਹੁੰਦੀ।
ਜਿਹੜਾ 4 ਵਜੇ ਉੱਠ ਪੈਂਦੇ ਨਾ ਆਪਾਂ। ਆਏ ਓਏ,
ਕਹਿਰ ਹੀ ਕਰਦਾ ਨੇ।
ਨਾ ਮੋਟੇ ਨੂੰ ਸਮਝ ਆਉਂਦੀ ਪਈ।
ਨਾ ਉਹਨੂੰ ਵੀਰ ਨੂੰ ਆਉਂਦੀ ਵੀ, ਨਾ ਆਪਾਂ ਨੂੰ ਆਉਂਦੀ ਵੀ। ਮੋਟੇ ਨੂੰ ਖੜੇ ਨੂੰ ਮੁੜਕਾ ਆਈ ਜਾਂਦਾ।
ਖੜੇ ਨੂੰ ਕੈਲਰੀਆਂ ਬਰਨ ਕਰੀ ਜਾਂਦਾ ਖੜਾ ਹੀ। ਪਾਲ ਤੋਂ ਬੂਟੇ ਮੇਰੇ ਨਾਲੇ ਦੁਆਲੇ ਸਾਰੇ।
ਸਾਡੀ ਰੌਣਕ ਲੱਗਣੀ।
ਆ ਖਾਓਗੇ ਆ ਫ੍ਰੀ ਦਾ ਰਾਸ਼ਨ, ਜਿੱਥੇ ਖੁਸ਼ਬੂ ਆ ਜੇ ਉੱਥੇ ਹੀ ਖਾ ਲੈਂਦੇ ਆ। ਕੀ ਬਣੂ ਇਹਨਾਂ ਦਾ? ਕਿੱਥੇ ਜਾਣਗੇ? ਕਿੱਥੇ ਰੱਬ ਨੂੰ ਕੀ ਮੂੰਹ ਵਿਖਾਓਗੇ? ਕੱਲਾ ਰਾਸ਼ਨ ਨਾਲ ਹੀ ਢਿੱਡ ਭਰ ਕੇ ਆਏ ਆ। ਉਹ ਵੀ ਜਿੱਥੇ ਫ੍ਰੀ ਦਾ ਮਿਲ ਜੇ ਉੱਥੇ ਪਹੁੰਚ ਜਾਂਦੇ ਤੁਸੀਂ, ਬਾਸ਼ਨਾ ਆ ਜਾਂਦੀ ਤੁਹਾਨੂੰ। ਦੱਸੋ ਵੀਰ ਮੇਰਿਓ, ਇਹ ਹੈ ਮੰਗਾ ਠੇਕੇਦਾਰ ਮੰਗਾ ਤੇ ਸਿੰਗਰ ਮੰਗਾ। ਉਹ ਬੱਲੇ ਆਏ ਓਏ, ਤੇਰੇ ਸੋਹਣੇ ਸੋਹਣੇ ਗੱਲ ਸੋਹਣੀਏ। ਵਾਹ ਜੀ ਵਾਹ। ਇਹ ਤੁਹਾਨੂੰ ਫ੍ਰੀ ਦਾ ਦੇ ਦਿੱਤਾ ਵੀਰੇ, ਤੁਸੀਂ ਸਾਰਾ ਦਾੜੀ 'ਚ ਫਸਾ ਲਿਆ ਆ। ਹਾਂਜੀ, thank you. ਆਇਓ ਮੰਗੇ, ਤੇਰੀਆਂ ਗੱਲਾਂ 'ਚ ਟੋਏ, ਅਸੀਂ ਮਰ ਗਏ ਓਏ ਹੋਏ। ਕਿਤੇ ਇੱਕ ਗਾਣਾ ਸੁਣਾ ਦੇਣਾ।
ਸਹੀ ਬਿੱਲ ਬਣਾਇਆ, ਕਿੰਨਾ ਬਣ ਗਿਆ ਬਿੱਲ?
ਸੁੱਕੇ ਪੱਤਿਆਂ ਵਾਂਗੂ ਝੜ ਕੇ ਥੱਲੇ ਡਿੱਗ ਗਿਆ, ਹਾਏ ਫੁੱਲਾਂ ਵਾਂਗੂ ਫੇਰ ਦੁਬਾਰਾ ਖਿਲਿਆ ਨਹੀਂ ਜਾਣਾ। ਹਾਏ ਗੱਲ ਇਹ ਨਹੀਂ ਕਿ ਸੱਜਣਾ ਤੂੰ ਸਾਥੋਂ ਦੂਰ ਚੱਲਿਆ ਈ, ਦੁੱਖ ਇਹ ਕਿ ਸੱਜਣਾ ਫੇਰ ਦੁਬਾਰਾ ਮਿਲਿਆ ਨਹੀਂ ਜਾਣਾ।
ਇਹ ਹੈ ਮੰਗਾ, ਫਰੀ ਦੀਆਂ ਰੋਟੀਆਂ ਪਾੜ ਪਾੜ ਗਾਲ ਵੀ ਸਾਫ਼ ਕਰਦੇ ਵੀਰ ਮੇਰੇ ਹੁਣੀ ਆ ਨਾ। ਫਰੀ ਦੀ ਸਨੈਪਚੈਟ ਬਣਾਉਂਦੇ ਹੋਏ ਕਾਕੇ ਹੋਣੀ ਵੀ ਨਾਲ ਹੀ ਬੈਠੇ ਆ ਤੇ ਇਧਰ ਬੈਲ ਭਰਦੇ ਹੋਏ ਨਾਈਕੀ ਦੀ ਟੀ-ਸ਼ਰਟ ਪਾ ਕੇ ਮੋਟਾ ਸੰਧੂ ਜੀ ਤੇ ਨੰਬਰ 1 ਨਾਲ ਦੀ ਨਾਲ ਸਿਮਰਜੀਤ ਬੈਟਰ ਸਕਿੱਲ ਵਾਲੇ ਤੇ ਗੁਰੂ, ਜਿਨ੍ਹਾਂ ਨੂੰ ਗੋਡ ਆਫ ਧਰਮਕੋਟ ਵੀਜ਼ਾ ਆਫੀਸਰ ਵੀ ਕਿਹਾ ਜਾਂਦਾ ਹੈ। Thank you so much. Sharing and caring ਦਾ ਵਿੱਚ ਬਹੁਤ ਯਕੀਨ ਰੱਖਦੇ ਆ, ਦਾਰੂ ਤੇ ਪਿਆਲਾ ਸਾਰਾ ਕੁਝ ਸ਼ੇਅਰ ਆ ਉਹਨਾਂ ਦਾ।
ਸ਼ੇਅਰ ਬਹੁਤ ਕਰੀਦਾ ਜੀ ਇੱਕ ਦੂਜੇ ਨਾਲ।
ਵਾਹ ਜੀ ਵਾਹ, ਵੇਖਦੇ ਪਏ ਆ ਕਿਹੜੇ ਪਾਸੇ ਖਾਵਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।